ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਸ਼ੁਰੂਆਤ ਕਰਕੇ ਪੰਜਾਬ ਦੇ ਨੌਜਵਾਨ ਨੂੰ ਨਸ਼ਾ ਰਹਿਤ ਜ਼ਿੰਦਗੀ ਜਿਉਣ ਲਈ ਲੋਕ ਭਲਾਈ ਦੇ ਇਸ ਕਾਰਜ ਵਿੱਚ ਹਿੱਸਾ ਲੈ ਕੇ ਇਸ ਮੁਹਿੰਮ ਨੂੰ ਲੋਕ ਲਹਿਰ ਬਣਾਉਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਪਿਛਲੀਆਂ ਸਰਕਾਰਾਂ ਨੇ ਆਪਣੇ ਹਿੱਤਾਂ ਦੀ ਪੂrti ਲਈ ਨਸ਼ਾ ਤਸਕਰਾਂ ਨੂੰ ਗੋਲਿਆ ਕਰਨ ਦੇ ਨਾਲ ਤਸਕਰਾਂ ਨੂੰ ਸਿਆਸੀ ਸੁਰੱਖਿਆ ਪ੍ਰਦਾਨ ਕੀਤੀ ਜਿਸ ਨੂੰ ਸੂਬੇ ਦੇ ਲੋਕ ਪਲੀਪਾਂਤ ਜਾਣਦੇ ਹਨ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਤਰਨਪੀਰ ਸਿੰਘ ਸੋਧ ਨੇ ਸੋਹਣ ਫਾਰਮਰਜ਼ ਸਰਹੰਦ ਫਤਿਹਗੜ ਸਾਹਿਬ ਵਿਖੇ ਯੁੱਧ ਨਸ਼ਾ ਵਿਰੋਧ ਦੇ ਤਹਿਤ ਜ਼ਿਲ੍ਹਾ ਪੱਤਰੀ ਵਿਲੇਜ ਡਿਫੈਂਸ ਕਮੇਟੀ ਦੀ ਮੀਟਿੰਗ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਤਹਿ ਦਿਲ ਦੀ ਕਰਾਇ ਇਤੋਂ ਧੰਨਵਾਦ ਤੁਸੀਂ ਅੱਜ ਸਭ ਤੋਂ ਪਾਵਨ ਪ੍ਰਕਰਤ ਤੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਕਾਇਕ ਕਾਇਕ ਦੀ ਫੋਟੋ ਜਿੱਤੇ ਯੁੱਧ ਨਸ਼ਿਆ ਬਨੁਤ ਤਹਿਤ ਜਿਹੜੀ ਬੀਡੀਸੀ ਹੈ ਮਿਲਿਟ ਡਿਫੈਂਸ ਕਮੇਟੀ ਦੇ ਨੀੜਾ ਪੜਾਇਆ ਗਿਆ ਹੈ ਅੱਜ ਉਹਨਾਂ ਤੋਂ ਸੌਖ ਸਵਾਗਤ ਮਿਲਦਾ ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਕਰਾਇ ਇਤੋਂ ਧੰਨਵਾਦ ਕਰਦਾ ਚਾਹੁੰਦਾ ਆਵਾਜ਼ ਪਾਰਟੀ ਦੇ ਜਿਹੜੇ ਨੈੱਟਵਰਕ ਕਮਿਊਨਿਟੀ ਸ਼ਰੀਰ ਬਿੰਦ ਕਟਰੀ ਵਾਲੀ ਦਾ ਮੁਖੋਰ ਪੰਜਾਬ ਸਰਦਾਰ ਭਗਵਾਨ ਜੀ ਦਾ ਜਿਨ੍ਹਾਂ ਦੀ ਯੋਗਤਾਾਈ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਚੱਲ ਰਹੀ ਹੈ ਤੇ ਪਹਿਲੀ ਸਰਕਾਰ ਹੋਊਗੀ ਜਿਹੜੀ ਟੁੱਟ ਕੇ ਨਸ਼ਿਆਂ ਨੂੰ ਪੈ ਨਿਕਲੀ ਔਰ ਜਿਹਨੇ ਯੁੱਧ ਨਸ਼ਿਆਂ ਵਿਰੋਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਉਹ ਇਸ ਸਮੇ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿੰਮ ਕਿ 31 ਮਈ ਤੋਂ ਪਹਿਲਾ ਪਹਿਲਾ ਅਸੀਂ ਇਹ ਵਿਲੇਜ ਡਿਫੈਂਸ ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ ਆਪੋ ਆਪਣੇ ਵਾਰਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ ਚ ਸਾਡੇ ਕੋਈ ਬਾੜ ਚ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਬਾੜ ਨਾ ਸਕੇ ਇਸ ਲਈ ਸਾਡਾ ਸੁਚੇਤ ਹੋਣਾ ਉਹਦਾ ਸਭ ਤੋਂ ਪਹਿਲਾ ਕੰਮ ਹੈ ਜੇ ਕੋਈ ਵੀ ਕਿਸੇ ਵੀ ਕਿਸਮ ਦਾ ਵੈਸੇ ਤਾਂ ਇਹ ਹੁਣ ਐਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਹੋਏ ਪਰ ਇਹ ਕੀ ਹੈ ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਹੋਊਗੀ ਕਿ ਦੁਆਰਤੀ ਨਾ ਇਹ ਚੀਜ਼ ਕੋਲ ਪੇ ਸੋ ਇਹਦੀ ਪਹਿਰੇਦਾਰੀ ਦੇ ਸਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੋਰ ਕਿਤੇ ਗਲਤੀ ਨਾਲ ਵੀ ਕਿਸੇ ਬੀਡੀਆ ਵਾਰਦੇ ਵਿੱਚ ਆਇਆ ਤੇ ਬਿਲੇ ਡਿਫੈਂਸ ਕਮੇਟੀ ਨੇ ਫੜ ਲਿਆ ਤਾਂ ਉਹਦੇ ਤੇ ਬਣਦੀ ਕਿ ਪੂਰੇ ਪੁਰਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਕਿ ਜਿਵੇਂ ਹੀ ਬੀਡੀਸੀ ਦੇ ਕਿਸੇ ਵੀ ਮੈਂਬਰ ਦਾ ਬੀਡੀਸੀ ਕਮੇਟੀ ਦਾ ਜੇਕਰ ਪੁਰਸ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਔਰੇ ਕੋਈ ਨਸ਼ੇ ਦਾ ਤਸਕਰ ਪੂਰੇ ਪਹੁੰਚਿਆ ਸੀ ਸਾਡੇ ਬੱਚਿਆਂ ਨੂੰ ਉਰੇ ਕੋਈ ਕਿਸੇ ਕਿਸਮ ਦਾ ਗਲਤ ਜਿਹੜੇ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ ਐਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ ਚ ਦੁਬਾਰਾ ਹਰਮਾਕਦ ਨਹੀਂ ਕਰੇ ਉਸ ਏਰੀਆ ਕਰਨ ਨੂੰ ਝਾੜਦੀ ਤੇ ਨਸ਼ਾ ਦਾ ਵਪਾਰ ਕਰੇ। ਕੋਈ ਘਰ ਬੇਰ ਅੱਧਾ ਘਾਟਾ ਮਾਰਦਾ ਇਕੱਠਾ ਅਜੇ ਇਸ ਜ਼ੀਰੋ ਜ਼ੋਨ ਫਾਰਮ ਦੇ ਵਿੱਚ ਜਿਹੜੇ ਐਡਾ ਵੱਡਾ ਪੂਰੇ ਸ਼੍ਰੀ ਫਤੇਗਰ ਸਾਹਿਬ ਦੇ ਕੇ ਐਡਾ ਵੱਡਾ ਕੱਟ ਹੋਇਆ ਇਸ ਗੱਲ ਦੇ ਉੱਤੇ ਮੈਂ ਵਿਲੇ ਡਿਫੈਂਸ ਕਮੇਟੀ ਦੇ ਜਿੰਨੇ ਮੈਂਬਰ ਅੱਜ ਚੱਲ ਕੇ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਲੰਟੀਰਲੀ ਅੱਗੇ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਸਮਝ ਲਈ ਕਿ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕ ਹਾਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਔਰ ਪੰਜਾਬ ਵਸਤਾ ਦੇ ਹੋਰਾਂ ਦੇ ਨਾਂ ਤੇ ਹੈ ਇਸ ਗੁਰੂਆਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਜਿੱਤੇ ਪੰਜ ਤਰਿਆ ਚੱਲਦੇ ਹੋਣੋਂ ਕੋ ਛੇਵਾਂ ਤਰਿਆ ਰਸ਼ੇ ਦਾ ਚੱਲਣ ਦੀ ਕੋ ਕੋਗਿਆਸ਼ ਨਹੀਂ ਹੈ ਸੋ ਬਿਲਕੁਲ ਨਹੀਂ ਚੱਲਣ ਦਤਾ ਜਾਂ ਹੁਣ ਆਜੇ ਇਸ ਮੌਕੇ ਦੇ ਉੱਤੇ ਮੇਰੇ ਨਾਲ ਸਤਕਾਰਯੋਗ ਸਾਡੇ ਫਤਿਹਗਰ ਸਾਹਿਬ ਤੋਂ ਐਮਐਲਏ ਲਖਮੀ ਸਿੰਘ ਜੀ ਰਾਏ ਸਾਹਿਬ ਨਾਲ ਖੜੇ ਨੇ ਮਸੀਤਪੁਰਾਣਾ ਤੋਂ ਐਮਐਲਏ ਰੁਪਿੰਦਰ ਸਿੰਘ ਜੀ ਐਫੀ ਸਾਹਿਬ ਖੜੇ ਨੇ ਤੇ ਸਾਡੇ ਅਮਨਪੁਰ ਤੋਂ ਐਮਐਲਏ ਗੁਰਿੰਦਰ ਸਿੰਘ ਗੈਰੀਵੜੀ ਜੀ ਨਾਲ ਖੜੇ ਨੇ ਸੋ ਮੈਂ ਸਾਰੇ ਆਪਣੇ ਵਿਧਾਇਕਾਂ ਵੱਲੋਂ ਤੇ ਨਾਲ ਮੈਂ ਖੁਦ ਆਪਣੇ ਵੱਲੋਂ ਕਿ ਇਹ ਜਨਾ ਫੌਜੀਗਰ ਸਾਹਿਬ ਹੈ ਜਿਹੜਾ ਇਹ बतौर ਮੋਨਿਟਰਿੰਗ ਦੇ ਤੌਰ ਤੇ ਨਸ਼ੇ ਰੋਕ ਤੋਂ ਜੋ ਸਾਡੀ ਕਮੇਟੀ ਬਣੀ ਹੈ ਤੇ ਮੈਂ ਦੇਖ ਰਿਹਾ ਸੋ ਇਸ ਕਰਕੇ ਸਾਡੀ ਡਿਪਟੀ ਕਮਿਸ਼ਨਰ ਰੂਪਾ ਸੋਨਾ ਜੀ ਤੇ ਐਸਐਸਪੀ ਸ਼ੋਭਾ ਮਕਰਵਾਲ ਜੀ ਪੂਰਾ ਪ੍ਰਸ਼ਾਸਨ ਅੱਜ ਸਾਰੇ ਜਣਿਆਂ ਨੇ ਇਸ ਮੁੱਦੇ ਵਿੱਚ ਸੱਲਤਾ ਸੀ ਆਪ ਨੂੰ ਸੋਚੀ ਹੈ ਕਿ ਅਸੀਂ ਇਸ ਨੂੰ ਕੋੜ ਨੂੰ ਇਸ ਨੂੰ ਨਸ਼ੇ ਦੇ ਨੂੰ ਸਦਾ ਨਹੀਂ ਮੁਟਾਵਾਂਗੇ ਕੋਈ ਇਸ ਲਈ ਅੱਜ ਤੁਸੀਂ মিডিਆ ਕਰਮੀ ਉਰੇ ਪਹੁੰਚੋ ਏ ਤੁਸੀਂ ਤਾਂ ਵੈਸੇ ਹੀ ਇਹ ਜਿਹੜਾ ਲੋਕਤੰਤਰ ਹੈ ਦਾ ਚੌਥਾ ਪਿੱਲਰ ਮੰਨੇ ਜਾਂਦੇ ਹੋ ਚੌਥਾ ਸਟੱਮ ਮੰਨੇ ਜਾਂਦੇ ਹੋ ਤਾਂ ਤੁਸੀਂ ਵੀ ਇੰਨਾ ਸਾਥ ਦੇ ਰਹੇ ਹੋ ਜੁਡੀਸ਼ਰੀ ਇੰਨਾ ਸਾਥ ਦੇ ਰਹੀ ਹੈ ਜੱਜ ਸਾਹਿਬਾਨ ਇੰਨਾ ਸਾਥ ਦੇ ਰਹੇ ਨੇ ਕੋਰਟਾਂ ਇੰਨੀਆਂ ਸਾਥ ਦੇ ਰਹੀਆਂ ਮੈਂ ਸਾਰਿਆਂ ਦਾ ਪਹਿਲ ਦਿਲ ਦੀ ਕੇ ਰਾਜ ਤੋਂ ਕੋਰਟਾਂ ਕੋਰਟਸ ਦਾ ਜੱਜ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੱਲੀ ਮੁਹਿੰਮ ਕੱਸੀ ਸਰਕਾਰ ਦੀ ਜਾਂ ਕਿਸੇ ਪ੍ਰਸ਼ਾਸਨ ਦੀ ਦੀ ਇਹ ਸਾਨੂੰ ਜਾਗਰੂਕ ਬਣਾਣਾ ਪੈਣਾ ਇਕੱਲੇ ਇਕੱਲੇ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਇਹ ਜਿਹੜੀ ਅੱਗ ਹੈ ਇਹ ਆਗ ਜਿਹੜੀ ਇਹਨੂੰ ਕਿ ਭਜਾਣਾ ਤਾਂ ਕਿਸੇ ਮਰੀ ਛੋਟੀ ਜਿਹੀ ਚਿੰਗਾਰੀ ਨਹੀਂ ਜਲਦੀ ਛੱਡਣੀ ਪੈਣੀ ਕਿਉਂਕਿ ਇਹ ਜਿਹੜੀ ਛੋਟੀ ਜੀ ਚਿੰਗਾਰੀ ਹੈ ਪਰ ਕਾਹ ਨੂੰ ਫਿਰ ਪਹਾੜ ਬਣੇ ਤਾਂ ਟੋਟਲੀ ਮਕਾਨੀ ਪੀ ਸੋ ਬਹੁਤ ਬਹੁਤ ਚੋਕ ਕਮੇਟੀ ਮੈਂਬਰਾਂ ਲਈ ਕਿਹਨਾਂ ਕੀ ਇੱਕ ਜੀਅੰਤ ਸਿਆਲ ਬਿਲਕੁਲ ਕਮੇਟੀ ਮੈਂਬਰਾਂ ਦੀ ਜਿਹੜੀ ਵੀ ਇਨਫੋਰਮੇਸ਼ਨ ਹੋ ਉਹਨੂੰ ਓਪਨ ਰੱਖਾਂਗੇ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਜਦੋਂ ਆਵਾਮ ਇਕੱਠਾ ਹੋ ਜਾਂਦਾ ਜਦੋਂ ਸੰਗਤ ਇਕੱਠੀ ਹੋ ਜਾਂਦੀ ਹੈ ਯਾਦ ਰੱਖਿਓ ਕੋਈ ਵੱਡੇ ਤੋਂ ਵੱਡਾ ਆਪਣੇ ਆਪ ਨੂੰ ਐਡਾ ਠੁਡਾ ਨਹੀਂ ਜਿਹੜਾ ਆ ਕੇ ਉੱਥੇ ਕੋਈ ਕਸਾ ਕਰੂਦੀ ਉਹ ਕਰ ਦਵੇ ਇੱਕ ਵਾਰ ਮਾੜੀ ਜੀ ਤੇ ਪਰਕ ਲੱਗੀ ਦਾ ਕਿ ਕਿਸੇ ਨੇ ਵਿਡੀਸੀ ਦੇ ਉੱਤੇ ਮਾੜੀ ਜੀ ਕਿਸੇ ਨੇ ਗਲਤ ਅੱਖ ਵੀ ਚੱਕੀ ਆ ਯਕੀਨ ਕਰਿਓ ਮੁੜ ਕੇ ਜ਼ਿੰਦਗੀ ਭਰ ਉਹ ਬੰਦਾ ਪਛਤਾਊਗਾ ਕਿ ਵਿਡੀਸੀ ਕਦੇ ਨੂੰ ਦੇਖਣਾ ਨਹੀਂ। ਪਰ ਜਿੰਨਾ ਸਰਕਾਰਾਂ ਹੋਈਆਂ ਤੇ ਆਏ ਹੋ ਸਰਾਮਣੇ ਕਾਲੀ ਦਾਲ ਦੀ ਹੈ ਚਾਹੇ ਕਾਂਗਰਸ ਦੀ ਹੋਈ ਹੈ ਭਾਜਪਾ ਦੇ ਨਾਲ ਇਹਦਾ ਨੌ ਮਾਸਤਾ ਰਿਸ਼ਤਾਰਾ ਹੈ ਐਨੇ ਸਾਲ ਇਹਨਾਂ ਦੇ ਭਾਜਪਾ ਨੂੰ ਭਾਈ ਆਈ ਮੰਤਵਾ ਪਾਣੀ ਦਾ ਮੁੱਦਾ ਤੇ ਮੁੱਦਾ ਹੈ ਕਿ ਜਿਹੜਾ ਡਾ ਗੀਐਸ ਲੈਣਾ ਹੈ ਕਿ ਉਹ ਸਰਕਾਰ ਤੋਂ ਮਾਨਸਨ ਦੀ ਪਾਲ ਲੈ ਕੇ ਜੋ ਪਹਿਲਾਂ ਵੀ ਜਦੋਂ ਐਸਵਾਈਐਲ ਦਾ ਮੁੱਦਾ ਉੱਠਿਆ ਸੀ ਤਾਂ ਭਗਵਾਨ ਸਿੰਘ ਬਾਦਗੀ ਨੇ ਕਾ ਕੇ ਕਿ ਐਸਵਾਈਐਲ ਬਣਾਉਣ ਨੂੰ ਵਰਤਿਓ ਸਤੂਰੀ ਤਾਂ ਪੂਰੇ ਪਾਣੀ ਦੀ ਨਹੀਂ ਜਿਹੜੀ ਯਮਨਾ ਪੂਰੇ ਪੂਰੇ ਇਲਾਕੇ ਨੂੰ ਦੱਸੀ ਨੂੰ ਉਧਰ ਸਾਰੇ ਇਲਾਕੇ ਨੂੰ ਹੜਾ ਕੇ ਲੈ ਜਾਂਦੀ ਹੈ ਤੁਸੀਂ ਐਸਵਾਈਐਲ ਬਣਾਉਂਦੀ ਛੇ ਵਾਈਐਸਐਲ ਬਣਾਓ ਯਾ ਉਹਨਾਂ ਦਾ ਪਾਣੀ ਸਤੂਰੀ ਆ ਕੇ ਸੋੜਦਾ ਤਾਂ ਜੋ ਸੋਦੇ ਵੀ ਇਲਾਕੇ ਵੱਟਣ ਸਾਡੀ ਵੀ ਪਾਣੀ ਦੀ ਪਕਵਾ ਜਿਹਨਾਂ ਨੇ ਜਿਹਨਾਂ ਨੇ ਅੱਗੇ ਡੱਕ ਕੇ ਪਾਣੀ ਦਾ ਰੱਖਾ ਵਾਕੇ ਸਪੋਰਟ ਕੀਤੀ ਆ ਹੁਣ ਵੀ ਦੇਖੋ ਜਿੰਨਾ ਵਰਦਾ ਹਰਿਆਣੇ ਦਾ ਪਾਣੀ ਸੀ ਜਿੰਨਾ ਵਰਦਾ ਰਾਜਸਥਾਨ ਦਾ ਪਾਣੀ ਸੀ ਇਹ 21 ਮਈ ਤੱਕ ਵਰਤਦਾ ਹੋਣਾ ਇਹਦਾ ਵੀ ਹਾਲ ਤਾਂ ਕਿ ਭਾਈ ਨੂੰ ਇਹ ਕਹਿ ਹੁੰਦਾਗਾ ਵੀ ਕਿਉਂ ਕਿੰਨੀ ਪਾਣੀ ਗਿਆ ਲੋਕਾਂ ਚੋਂ ਇਹ ਕੋਟਾ 3 ਮਾਰਕ ਮਹੀਨੇ ਚ ਵਰਤੀ ਬੈਠੇ ਨੇ ਸਾਰਾ ਪਾਣੀ ਕੋਟ ਹਰਿਆਣਾ 190% ਪਾਣੀ ਵਰਤੀ ਵਰਤਦਾ 190% ਉੱਤੇ ਰਾਜਸਥਾਨ 110% ਪਾਣੀ ਵਰਤੀ ਵਰਤਦਾ 100% ਉੱਤੇ ਪੰਜਾਬ ਦਾ ਹੰਦੇ ਅਸੀਂ 11% ਵਰਤਨਾ ਹੈ। ਬਾਕੀ ਅਸੀਂ ਆਪਣੇ ਰਿਜ਼ਰਵ ਕੋਟੇ ਚ ਰੱਖਿਆ ਹੋਇਆ ਹੈ। ਮੈਨੂੰ ਉੱਤੋਂ ਸਾਨੂੰ ਕਹਿੰਦੇ ਨੇ ਕਿ ਮੀਡੀਟੇਰੀਅਨ ਕਰਾਉਂਡ ਤੇ ਉੱਤੇ ਜਿੱਦੋਂ ਆਸੀਂ ਭਾਈ ਕਨੈਗਾ ਇਹ ਬਾਰਸ਼ ਆਈ। ਭਾਈ ਕन्हैया ਜੀ ਨੇ ਆਪਣੇ ਜਿੱਤੇ ਉਹ ਪੱਤਰ ਪਾਏ ਸੀਗੇ। ਲੋਕ ਕਾਏ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਬਕਰਲੇ ਨੇ। ਉਹਨਾਂ ਦੇ ਮਸਤ ਭਰ ਕੇ ਪਾਣੀ ਦੀ ਭਲਾਈ ਹੈ। ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜਰੂਰਤ ਸੀ ਪੀਣ ਲਈ ਅਸੀਂ ਰੋਕਿਆ ਨਹੀਂ। ਅਸੀਂ 4500 ਕਿਊਸਿਕ ਪਾਣੀ ਜਦੋਂ ਉਤ 1500 ਦੀ ਸੀ। ਉਹ ਕਹਿੰਦੇ ਸਾਡੇ ਜਾਨਵਰ ਪਿਆਸੇ ਮਰਦੇ ਨੇ ਅਸੀਂ ਕਿਹ ਜਾਨਵਰਾਂ ਦੀ ਲੈ ਲਵਾਂ ਉਹ ਕਹਿੰਦੇ ਜੀ ਸਾਡੇ ਤਾਂ ਅਜੇ ਤੱਕ ਘਰਾਂ ਚ ਨਹਾੜ ਕੇ ਵੀ ਓਕੇ ਹੋਏ ਆ ਅਸੀਂ ਕਿ ਉਹਦੇ ਨੇ ਵੀ ਲੈ ਲਵੋ 1500 ਦੀ ਬਕਾਇਆ ਸੀ 4500 ਪੂਰਸੀਕ ਪਾਣੀ ਫੇਰ ਵੀ ਇਹਨਾਂ ਨੂੰ ਦਿੱਤਾ ਚਲੋ ਇਹ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਦੇ ਵੀ ਦਿੰਦੇ ਇਹ ਕਿਹੜਾ ਤਰੀਕਾ ਹੈ ਕਿ BBMP ਦੇ ਵਿੱਚ 60% ਸ਼ੇਅਰ ਸਾਡਾ ਹੈ ਪੰਜਾਬ ਵਰਸਿਆਂ ਦਾ ਤੇ ਸਾਨੂੰ ਦਰਕਨਾਰ ਕਰਕੇ ਸੀ ਰਾਤੋਂ ਰਾਤ ਚੀਰਮੈਨ ਬਦਲ ਕੇ ਡਾਇਰੈਕਟਰ ਬਦਲ ਕੇ ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਈ ਫਰਮਾਨ ਜਾਰੀ ਕਰੋ ਕਿ ਪੰਜਾਬ ਤੋਂ ਪਛੰਦੀ ਤੇ ਆਈ ਇਤਿਹਾਸੀ ਫੈਸਲਾ ਕਰ ਲਿਆ ਜੀ ਹਰਿਆਣਾ ਪੋਲ ਤੇ ਰਾਜਸਥਾਨ ਪੋਲ ਤੇ ਜੀ ਹਰਿਆਣੇ ਦੇ ਹੱਕ 'ਚ ਸਾਡੀ ਹੁਣ ਬਹੁਤ ਸ਼ਾਂਤੀ ਹੋ ਗਈ ਜੀ ਚਲੋ ਜੀ ਹੋਰ ਪਾਣੀ ਛੱਡ ਦਿਓ ਐਵੇਂ ਛੱਡ ਦਿਓ ਵਾਹ ਜੀ ਵਾਹ ਉਹਨਾਂ ਘਰ ਦਾ ਰਾਜ ਕਿ ਉਹਨਾਂ ਦਾ ਰਾਜ ਸਮਝਿਆ ਵੀ ਜਦੋਂ ਉਹਦੇ ਜੀ ਕਰੇ ਉਹੋ ਪਾਣੀ ਛੱਡ ਦਿਓ ਜੇੜੇ ਪਾਣੀ ਛੱਡਿਆ ਜਾਊਗਾ ਪੰਜਾਬ ਦੇ ਪਾਣੀਆਂ ਦੇ ਉੱਤੇ ਜਿੰਨਾ ਡੱਟ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਰਕੀ ਦਾ ਲੱਗਦਾ ਮੈਂ ਇਸ ਗੱਲ ਦੀ ਜਿੰਨੀ ਸ਼ਤਿਫ ਕਰਾਂ ਉਨੀ ਥੋੜੀ ਔਰ ਅੱਜ ਪੰਜਾਬ ਦੇ ਬੱਚੇ-ਬੱਚੇ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੈ ਬੱਚੇ-ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਕਿੰਨਾ ਨੇ ਵਧਾਇਆ ਹੋਇਆ ਸੀ ਕਿ ਕਿਹੜੇ ਸਰਹਾਰ ਅੱਗੇ ਹੋਏ ਨੇ ਸੋ ਇਸ ਕਰਕੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੈਨੂੰ ਮਾਣ ਆਸੀ ਉਸ ਸਰਕਾਰ ਦਾ ਹਿੱਸਾ ਹੈ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੇ ਉੱਤੇ ਕਾਇ ਐਜੂਕੇਸ਼ਨ ਦਾ ਹੋਵੇ ਕਾਇ ਸੇਪ ਦਾ ਹੋਵੇ ਕਾਇ ਬਿਜਲੀ ਦਾ ਹੋਵੇ ਕਾਇ ਖੇਤਾਂ ਦੇ ਪਾਣੀ ਦਾ ਆਪਣੇ ਮੂੰਹੋਂ ਮੰਨਦੇ ਆ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਅਸੀਂ 20 ਪੈਸੇ ਪਾਣੀ ਸਿਰਫ ਘੈਰੀ ਪਾਣੀ ਵਰਤ ਸਕਦੇ ਸੀ ਸਿਰਫ 20 ਪੈਸੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਤੋਂ ਹਰ 40 ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ ਇਹਨੇ ਨਹਿਰਾਂ ਪੁੱਟੀਆਂ ਕਰਾਈਆਂ ਭਗਵਾਨ ਸਿੰਘ ਮਾਰਕੀ ਨੇ ਇਹਨੇ ਮਾਈਨਰਾਂ ਪੁੱਟੀਆਂ ਕਰਾਈਆਂ ਭਗਵਾਨ ਸਿੰਘ ਮਾਰਕੀ ਨੇ ਇਹਨਸੂਏ ਪੱਕੇ ਕਰਵਾਏ ਅਭਵਾਸੀ ਮਾਣ ਜੀ ਨੇ ਇਹ ਖਾਲਾ ਤੱਕ ਪਾਣੀ ਪਹੁੰਚਵਾ ਕੀਤਾ ਅਭਵਾਸੀ ਮਾਣ ਜੀ ਦੇ ਔਰ ਸਾਡਾ ਇਹ ਵਾਅਦਾ ਹੈ ਪਰਮਾਤਮਾ ਨੇ ਜੇ ਸਾਥ ਅੱਜ ਵੀ ਕਿਰਪਾ ਰੱਖੀ ਅਸੀਂ 100% ਪੰਜਾਬ ਦਾ ਜਿਹੜਾ ਪਾਣੀ ਹੈ 100% ਪਾਣੀ ਔਰ ਨਾਲੇ ਬਹੁਤ ਸਾਲਾਂ ਤੋਂ ਪੰਜਾਬ ਦੀ ਖੇਤੀ ਲਈ ਅਪਲਾਈਜ਼ ਕਰਨ ਕੰਮ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز